ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਮੀਰਪੁਰ ਦੇ ਵਿੱਚ ਉਹਨਾਂ ਮਹਾਨ ਯੋਧਿਆਂ ਦੀ ਯਾਦਗਾਰ ਬਣਾਉਣ ਵਾਸਤੇ ਪੂਰਾ ਸਮਾਜ ਤੋਂ ਕਾਫੀ ਲੋਕ ਇਕੱਠੇ ਹੋਏ ਹਨ, ਤਾਂ ਕਿ ਉਹਨਾਂ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾਣ ਕਿ ਉਹਨਾਂ ਦੀ ਯਾਦਗਾਰ ਨੂੰ ਹਮੇਸ਼ਾ ਆਉਣ ਵਾਲੀਆਂ ਨਸਲਾਂ ਉਹਦੇ ਤੋਂ ਸੇਧ ਲੈ ਕੇ ਆਜ਼ਾਦ ਆਜ਼ਾਦੀਆਂ ਵਿੱਚ ਜੋ ਵੀ ਸਾਡੇ ਸੰਘਰਸ਼ ਆਉਣਗੇ, ਉਹਨਾਂ ਦੇ ਵਿੱਚ ਹਿੱਸਾ ਲੈਣ ਔਰ ਹਮੇਸ਼ਾ ਉਹਨਾਂ ਸ਼ਹੀਦ ਯੋਧਿਆਂ ਦੀਆਂ ਯਾਦਾਂ ਨੂੰ ਤਾਜ਼ੀਆਂ ਰੱਖਣ ਵਾਸਤੇ ਇਹ ਕਾਰੋਬਾਰ ਸ਼ੁਰੂ ਹੋ ਰਿਹਾ ਹੈ, ਕਿਉਂਕਿ ਉਹਨਾਂ ਸ਼ਹੀਦਾਂ ਨੇ ਅੰਡੇਮਾਨ ਨਿਕੋਬਾਰ ਦੇ ਵਿੱਚ ਜਿੱਥੇ ਆਪਣਾ ਕਾਲੇ ਪਾਣੀਆਂ ਤੱਕ ਉਹਨਾਂ ਨੂੰ ਕੈਦ ਕਰਕੇ, ਉਹਨਾਂ ਤੋਂ ਬਹੁਤ ਜਲੀਲ ਕਰਕੇ, ਉਹਨਾਂ ਦੇ ਸਰੀਰਾਂ ਨੂੰ ਤਕਲੀਫ ਦੇ ਕੇ ਔਰ ਛੋਟੇ ਛੋਟੇ ਪਿੰਜਰਿਆਂ ਵਿੱਚ ਬੰਦ ਕਰਕੇ ਸਿਰਫ ਪੰਜ ਲੀਟਰ ਪਾਣੀ ਦੇਣਾ ਇਸ਼ਨਾਨ ਕਰਨ ਵਾਸਤੇ ਅਤੇ ਬਾਕੀ ਸਾਰਾ ਪ੍ਰੋਗਰਾਮ ਜੇ ਉਹ ਪੰਜ ਲੀਟਰ ਪਾਣੀ 'ਚ ਹੀ ਸਾਰਾ ਕਾਰੋਬਾਰ ਕਰਨਾ ਪ- ਪੈਂਦਾ ਸੀ ਉਹਨਾਂ ਨੂੰ। ਪਰ ਉਹਨਾਂ ਯੋਧਿਆਂ ਬਹਾਦਰਾਂ ਨੇ ਈਨ ਨਹੀਂ ਮੰਨੀ ਅੰਗਰੇਜ਼ ਸਰਕਾਰ ਦੀ ਔਰ ਸ਼ਹੀਦੀਆਂ ਪ੍ਰਾਪਤ ਕਰ ਗਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਰੋਪੜ ਜ਼ਿਲ੍ਹੇ ਦੇ ਨਾਲ ਸੰਬੰਧਿਤ ਜਿਹੜੇ ਸਾਡੇ ਚਾਲੀ ਤੋਂ ਉੱਪਰ ਆਜ਼ਾਦੀ ਘੁਲਾਟੀਏ ਹੋਏ ਆ, ਉਹਨਾਂ ਦੇ ਨਾਲ ਸੰਬੰਧਿਤ ਅਸੀਂ ਯਾਦਗਾਰ ਜਿਹੜੀ ਉਹ ਸਾਂਝੀ ਬਣਾ ਰਹੇ ਹਾਂ ਔਰ ਉਸ ਦਾ ਅੱਜ ਨੀਂਹ ਪੱਥਰ ਰੱਖਿਆ ਗਿਆ, ਜਿਹਦੇ ਵਿੱਚੋਂ ਸ਼ਹੀਦ ਬਾਬਾ ਕਿਰਪਾ ਸਿੰਘ ਜੀ, ਗਦਰੀ ਬਾਬਾ ਹੋਏ ਨੇ ਔਰ ਸਰਵਣ ਸਿੰਘ ਜੀ ਹੋਏ ਨੇ। ਉਹਨਾਂ ਸਾਰਿਆਂ ਦੀ ਅਸੀਂ ਇੱਕ ਸਾਂਝੀ ਯਾਦਗਾਰ ਜਿਹੜੀ ਇਸ ਜਗ੍ਹਾ ਤੇ ਅੱਜ ਨੀਂਹ ਪੱਥਰ ਰੱਖ ਕੇ ਉਹਦੀ ਉਸਾਰੀ ਕਰਨ ਜਾ ਰਹੇ ਹਾਂ। ਤੇ ਸੋਲਾਂ ਤਰੀਕ ਨੂੰ ਅਸੀਂ ਜਿਹੜੀ ਆ ਮੀਰਪੁਰ ਦੇ ਵਿੱਚ ਜਿਹੜੀ ਉਹਨਾਂ ਸਾਰੇ ਸਾਥੀਆਂ ਦੀ, ਸ਼ਹੀਦਾਂ ਦੀ ਬਰਸੀ ਮਨਾ ਰਹੇ ਹਾਂ। ਇੱਕ ਤਾਂ ਅਸੀਂ ਸਾਰੇ ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਉਸ ਬਰਸੀ ਦੇ ਵਿੱਚ ਸੋਲਾਂ ਤਰੀਕ ਨੂੰ ਪਿੰਡ ਮੀਰਪੁਰ ਵਿਖੇ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਨ, ਤੇ ਦੂਸਰਾ ਅਸੀਂ ਇਸ ਯਾਦਗਾਰ ਸੰਬੰਧੀ ਵੀ ਬੇਨਤੀ ਕਰ ਰਹੇ ਹਾਂ ਕਿ ਅਸੀਂ ਸਾਰੇ ਇਲਾਕੇ ਦੇ ਵਿੱਚ ਇਸ ਯਾਦਗਾਰ ਸੰਬੰਧੀ ਉਗਰਾਹੀ ਵੀ ਕਰ ਰਹੇ ਹਾਂ, ਤਾਂ ਕਿ ਅਸੀਂ ਸਾਡੇ ਜਿਹੜੇ ਸ਼ਹੀਦ ਨੇ ਲੋਕਾਂ ਦੇ ਸ਼ਹੀਦ ਹੋਏ ਆ ਤੇ ਅਸੀਂ ਲੋਕਾਂ ਤੋਂ ਹੀ ਇਹਦੇ ਵਿੱਚ ਜਿਹੜਾ ਸਹਿਯੋਗ ਪਵਾ ਰਹੇ ਹਾਂ। ਹਰ ਇੱਕ ਆਪੋ ਆਪਣੀ ਸ਼ਰਧਾ ਅਨੁਸਾਰ ਉਸ ਦੇ ਵਿੱਚ ਆਪਣਾ ਜਿਹੜਾ ਯੋਗਦਾਨ ਉਹ ਜ਼ਰੂਰ ਪਾਉਣ, ਅਸੀਂ ਇਸ ਦੀ ਵੀ ਅਪੀਲ ਕਰਦੇ ਹਾਂ। ਔਰ ਇਸ ਦੇ ਵਿੱਚ ਹੁਣ ਤੱਕ ਅਸੀਂ ਜਿੰਨੇ ਵੀ ਪਿੰਡਾਂ ਦੇ ਵਿੱਚ ਗਏ ਹਾਂ, ਲੋਕਾਂ ਦਾ ਇੱਕ ਬਹੁਤ ਚੰਗਾ ਸਹਿਯੋਗ ਮਿਲਿਆ, ਬਹੁਤ ਚੰਗਾ ਹੁੰਗਾਰਾ ਮਿਲਿਆ ਔਰ ਸਾਡੇ ਇਲਾਕੇ ਵਾਸਤੇ ਇਹ ਮਾਣ ਤੇ ਸਨਮਾਨ ਵਾਲੀ ਗੱਲ ਆ ਕਿ ਸਾਡੇ ਇਲਾਕੇ ਦੇ ਇੰਨੇ ਸ਼ਹੀਦ ਹੋਏ ਨੇ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਅੰਗਰੇਜ਼ਾਂ ਦੇ ਖਿਲਾਫ ਲੜਦਿਆਂ ਹੋਇਆਂ, ਤੇ ਅੱਜ ਉਹਨਾਂ ਦਾ ਅਸੀਂ ਯਾਦਗਾਰ ਵੀ ਬਣਾ ਰਹੇ ਹਾਂ, ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਅਸੀਂ ਸੰਘਰਸ਼ ਲੜਨੇ ਆ, ਕਿਉਂਕਿ ਜਦੋਂ ਤੋਂ ਹੁਣ ਸਰਕਾਰਾਂ ਬਣ ਰਹੀਆਂ ਲਗਾਤਾਰ ਕਾਰਪੋਰੇਟ ਦੇ ਖਿਲਾਫ ਨੀਤੀਆਂ ਲੈ ਕੇ ਆ ਰਹੇ ਆ, ਤੇ ਉਹਨਾਂ ਦੇ ਖਿਲਾਫ ਅਸੀਂ ਜਿਹੜਾ ਵੀ ਸੰਘਰਸ਼ ਲੜਨਾ ਉਹ ਅਸੀਂ ਇਹਨਾਂ ਸਾਡੇ ਸ਼ਹੀਦਾਂ ਤੋਂ ਪ੍ਰੇਰਨਾ ਲੈ ਕੇ ਅੱਗੇ ਲੜਨਾ, ਇਹ ਵੀ ਅਸੀਂ ਇੱਕ ਅਹਿਦ ਕਰਦੇ ਹਾਂ। ਇੰਨੀ ਸਾਡੀ ਸਾਰਿਆਂ ਨੂੰ ਅਪੀਲ ਆ। ਲਾਸਟ ਤੇ ਫਿਰ ਇੱਕ ਵਾਰ ਅਪੀਲ ਕਰਦੇ ਹਾਂ ਕਿ ਸੋਲਾਂ ਤਰੀਕ ਨੂੰ ਮੀਰਪੁਰ ਵਿਖੇ ਬਰਸੀ ਮਨਾਈ ਜਾ ਰਹੀ ਆ ਗਦਰੀ ਬਾਬਾ ਕਿਰਪਾ ਸਿੰਘ ਹੋਰਾਂ ਦੀ, ਔਰ ਜਿੰਨੇ ਹੋਰ ਚਾਲੀ ਸ਼ਹੀਦ ਹੋਏ ਨੇ ਉੱਥੇ ਜ਼ਰੂਰ ਪਹੁੰਚਣਾ ਸਾਰੇ ਇਲਾਕਾ ਨਿਵਾਸੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਰੋਪੜ ਜ਼ਿਲ੍ਹੇ ਨਾਲ ਸੰਬੰਧਿਤ ਤਕਰੀਬਨ ਚਾਲੀ ਤੋਂ ਪੰਤਾਲੀ ਅਮਰ ਸ਼ਹੀਦ, ਜਿਨ੍ਹਾਂ ਨੇ ਅੰਗਰੇਜ਼ਾਂ ਨਾਲ ਲੜਦੇ ਹੋਏ ਆਪਣੀਆਂ ਜ਼ਿੰਦਗੀਆਂ ਕੁਰਬਾਨ ਕੀਤੀਆਂ, ਉਹਨਾਂ ਦੀ ਇਹ ਸਾਂਝੀ ਯਾਦਗਾਰ ਪਿੰਡ ਮੀਰਪੁਰ ਦੇ ਵਿੱਚ ਉਸਾਰੀ ਦਾ ਕੰਮ ਸ਼ੁਰੂ ਕੀਤਾ ਜਾ ਰਿਹਾ, ਤਾਂ ਜੋ ਉਹ ਲੋਕ ਜਿਨ੍ਹਾਂ ਨੇ ਆਪਣੀ ਪੂਰੀ ਜ਼ਿੰਦਗੀ ਆਪਣੇ ਕੌਮ ਦੇ ਲਈ, ਆਪਣੇ ਦੇਸ਼ ਲਈ ਕੁਰਬਾਨ ਕੀਤੀ, ਉਹਨਾਂ ਨੂੰ ਇੱਕ ਸੱਚੀ ਸ਼ਰਧਾਂਜਲੀ ਜਿਹੜੀ ਉਹ ਦਿੱਤੀ ਜਾ ਸਕੇ।
ਰੋਲ ਜੀ।
शहीदों की चिताओं पे लगेंगे हर वर्ष मेले, वतन पे मिटने वालों का यही निशान होगा। ਪਿੰਡ ਮੀਰਪੁਰ ਵਿਖੇ ਇਤਿਹਾਸ ਸਿਰਜਣ ਜਾ ਰਿਹਾ ਹੈ। ਪੰਤਾਲੀ ਦੇ ਕਰੀਬ ਉਹ ਮਹਾਨ ਸ਼ਹੀਦ ਯੋਧੇ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਪ੍ਰਾਪਤ ਕਰਨ ਦੇ ਲਈ, ਅੱਜ ਜਿਸ ਵਕਤ ਅਸੀਂ ਥੋੜ੍ਹਾ ਜਿਹਾ ਕਰਦੇ ਆ, ਉਹਨੂੰ ਸੋਸ਼ਲ ਮੀਡੀਆ ਰਾਹੀਂ ਤੇ ਹੋਰ ਸੰਚਾਰ ਸਾਧਨਾਂ ਰਾਹੀਂ ਬਹੁਤ ਦੁਨੀਆ ਦੇਖ ਲੈਂਦੀ ਹੈ, ਪਰ ਉਸ ਵਕਤ ਦੇਸ਼ ਦੀ ਆਜ਼ਾਦੀ ਲਈ ਇਹ ਵੀ ਨਹੀਂ ਪਤਾ ਸੀ ਕਿ ਉਹ ਕਿੱਦਾਂ ਹੋਏਗੀ, ਕਿੱਦਾਂ ਮਿਲੇਗੀ, ਕਿੱਦਾਂ ਨਹੀਂ ਮਿਲੇਗੀ, ਨਾ ਹੀ ਉਹਨਾਂ ਦੀਆਂ ਕੁਰਬਾਨੀਆਂ ਨੂੰ। ਆਹ ਦੇਖੋ ਕਿੰਨਾ ਸਮਾਂ ਹੋ ਗਿਆ ਦੇਸ਼ ਆਜ਼ਾਦ ਹੋਇਆਂ ਨੂੰ, ਸੱਤ ਦਸ਼ਕਾਂ ਤੋਂ ਉੱਪਰ ਦਾ ਸਮਾਂ ਹੋ ਗਿਆ। ਔਰ ਉਹਨਾਂ ਮਹਾਨ ਯੋਧਿਆਂ ਦੀ ਯਾਦ ਦੇ ਵਿੱਚ ਮੈਂ ਇਹ ਕਹੂੰਗਾ, ਇਹ ਸਾਰੇ ਵਧਾਈ ਦੇ ਪਾਤਰ ਹੈ ਜਿੰਨੇ ਇੱਥੇ ਖੜ੍ਹੇ ਹੈ। ਸ਼ਹੀਦ ਬਾਬਾ ਗਦਰੀ ਸਿੰਘ ਸੇਵਾ ਸੁਸਾਇਟੀ ਤੇ ਇਹਨਾਂ ਸਾਰੇ ਸੂਰਮਿਆਂ ਨੇ ਇੱਕ ਉੱਦਮ, ਇੱਕ ਫੈਸਲਾ ਲਿਆ ਕਿ ਇਹਨਾਂ ਸਾਰੇ ਅਣਗੋਲੇ ਗਏ ਮਹਾਨ ਯੋਧਿਆਂ ਦੀ ਯਾਦਗਾਰ ਬਣਾਉਣੀ ਹੈ। ਔਰ ਮੈਂ ਉਸ ਪਰਿਵਾਰ ਦਾ ਸਭ ਤੋਂ ਵੱਡਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਬੇਸ਼ਕੀਮਤੀ ਜ਼ਮੀਨ ਕਰੀਬ ਪੰਜਾਹ ਲੱਖ ਰੁਪਏ ਦੀ ਇਸ ਕਾਰਜ ਲਈ ਦਾਨ ਦਿੱਤੀ ਹੈ। ਔਰ ਮੈਂ ਇਲਾਕਾ ਵਾਸੀਆਂ ਨੂੰ ਇਹੀ ਅਪੀਲ ਕਰੂੰਗਾ ਕਿ ਤੁਹਾਡੇ ਸਹਿਯੋਗ ਨਾਲ ਇਸ ਇਲਾਕੇ ਨੂੰ ਜਿੱਦਾਂ ਅਣਗੋਲਿਆ ਕਹਿੰਦੇ ਸੀਗੇ, ਅੱਜ ਇਹਨਾਂ ਨੇ ਉਹ ਸਾਰਾ ਬਹੁਤ ਮਿਹਨਤ ਕੀਤੀ, ਜ਼ਿਲ੍ਹੇ ਵਿੱਚ ਘੁੰਮ ਘੁੰਮ ਕੇ ਉਹ ਪਰਿਵਾਰ ਲੱਭੇ, ਉਹਨਾਂ ਨੂੰ ਲੱਭ ਕੇ ਸਾਰਿਆਂ ਨੂੰ ਫਿਰ ਇੱਕ ਲੜੀ 'ਚ ਪਰੋ ਕੇ ਸਾਹਮਣੇ ਲਿਆਂਦਾ। ਇੱਥੇ ਇੱਕ ਬਹੁਤ ਇਤਿਹਾਸਕ ਯਾਦਗਾਰ ਬਣਾਉਣੀ ਹੈ। ਹਰੇਕ ਇਲਾਕੇ ਦਾ ਬੰਦਾ ਜਿੰਨੀ ਜਿਹਦੀ ਸਮਰੱਥਾ, ਜੇ ਇੱਕ ਇੱਕ ਬੋਰੀ ਲੈ ਕੇ ਵੀ ਤੁਸੀਂ ਆਏ ਤਾਂ ਇਹ ਗੱਲ ਇਹ ਨਹੀਂ ਹੋਣੀ, ਕਾਰਜ ਤਾਂ ਮਾਲਕ ਦੇ ਮਾਲਕ ਆਪ ਕਰਾ ਲੈਂਦਾ, ਸ਼ਹੀਦਾਂ ਨੇ ਆਪ ਕਰਾ ਲੈਣੇ, ਪਰ ਇੱਕ ਯਾਦਗਾਰ ਨਾਲ ਤੁਸੀਂ ਵੀ ਜੁੜ ਜਾਓਗੇ ਕਿਉਂਕਿ ਤੁਹਾਡੇ ਪਰਿਵਾਰਾਂ ਨੇ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਉਸ ਵੇਲੇ ਸਹਿਯੋਗ ਕੀਤਾ ਹੋਣਾ। ਇਸੇ ਪ੍ਰਕਾਰ ਦੇ ਨਾਲ ਇਹ ਬੀਬੀਆਂ, ਇਹ ਭਰਾ ਸਾਡੇ ਵੀਰ ਸਿੰਘ ਹਰੀ, ਰਣਵੀਰ ਸਿੰਘ ਹਰੀ, ਸਾਰੇ ਹੀ, ਹੁਣ ਨਾਮ ਲਊਂਗਾ ਬਹੁਤ ਲੰਬੀ ਗੱਲ ਹੋ ਜਾਣੀ। ਇਹ ਪਿੰਡਾਂ ਦੇ ਵਿੱਚ ਢਾਲ ਵੀ ਇਕੱਠੀ ਕਰ ਰਹੇ, ਇਹਨਾਂ ਦੀ ਮਦਦ ਕਰਨੀ, ਅਸੀਂ ਇਹਨਾਂ ਦੇ ਨਾਲ ਹੈ। ਅਸੀਂ ਆਪਣੇ ਆਪ ਨੂੰ ਸੁਭਾਗੇ ਸਮਝਦੇ ਹਾਂ। ਬੇਸ਼ੱਕ ਸੱਤ ਦਸ਼ਕਾਂ ਬਾਅਦ ਸਮਾਂ ਆਇਆ, ਅਸੀਂ ਵੀ ਇਸ ਕੜੀ ਵਿੱਚ ਇਹਨਾਂ ਨਾਲ ਜੁੜੇ ਆ। ਆਓ ਇਲਾਕਾ ਵਾਸੀਓ, ਇੱਕ ਵੱਡੀ ਪਲਾਂਘ ਕਰਕੇ ਸ਼ਹੀਦਾਂ ਦੀ ਯਾਦਗਾਰ, ਉਹਨਾਂ ਦਾ ਸਨਮਾਨ ਵੱਡੇ ਪੱਧਰ ਤੇ ਯਾਦਗਾਰ ਬਣਾ ਕੇ ਬਹਾਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਰੋਪੜ ਜ਼ਿਲ੍ਹੇ ਦੇ ਜਿੰਨੇ ਆਜ਼ਾਦੀ ਘੁਲਾਟੀਏ ਆ, ਜਿਨ੍ਹਾਂ ਨੇ ਅੰਗਰੇਜ਼ਾਂ ਦੇ ਖਿਲਾਫ ਲੜਦੇ ਹੋਏ ਆਪਣੀਆਂ ਕੀਮਤੀ ਜਾਨਾਂ ਦੀ ਕੁਰਬਾਨੀ ਦਿੱਤੀ, ਆਪਣੀਆਂ ਜ਼ਮੀਨਾਂ ਜਾਇਦਾਦਾਂ ਕੁਰਕ ਕਰਵਾਈਆਂ, ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਇਸ ਮੀਰਪੁਰ ਪਿੰਡ ਦੇ ਵਿੱਚ, ਜਿਸ ਪਿੰਡ ਦੇ ਗਦਰੀ ਬਾਬਾ ਕਿਰਪਾ ਸਿੰਘ ਜੀ ਮੀਰਪੁਰ ਇਸ ਪਿੰਡ ਦੇ ਹੋਏ ਆ, ਉਹਨਾਂ ਦੇ ਪਰਿਵਾਰ ਵੱਲੋਂ ਜਿਹੜੀ ਇੱਕ ਕਨਾਲ ਜ਼ਮੀਨ ਦਾਨ ਦਿੱਤੀ ਗਈ ਆ, ਉੱਥੇ ਇੱਕ ਸਾਰਿਆਂ ਦੀ ਸਾਂਝੀ ਯਾਦਗਾਰ ਆ, ਉਹ ਇਲਾਕੇ ਦੇ ਸਹਿਯੋਗ ਨਾਲ ਬਣਾਈ ਜਾ ਰਹੀ ਆ। ਕਿਉਂਕਿ ਆਜ਼ਾਦੀ ਦੀ ਲੜਾਈ ਦੇ ਵਿੱਚ ਹਮੇਸ਼ਾ ਇਹ ਕਿਹਾ ਗਿਆ ਕਿ ਜਿਹੜਾ ਰੋਪੜ ਜ਼ਿਲ੍ਹਾ, ਇਹਨਾਂ ਦਾ ਕੋਈ ਯੋਗਦਾਨ ਨਹੀਂ ਰਿਹਾ, ਪਰ ਜਦੋਂ ਇਤਿਹਾਸ ਨੂੰ ਫੋਲਿਆ ਤਾਂ ਉਹਦੇ ਵਿੱਚੋਂ ਪੰਜਾਹ ਦੇ ਲਗਭਗ ਜਿਹੜੇ ਸਾਡੇ ਇਲਾਕੇ ਦੇ ਆਜ਼ਾਦੀ ਘੁਲਾਟੀਏ ਆ, ਜਿਨ੍ਹਾਂ ਨੇ ਅੰਗਰੇਜ਼ਾਂ ਦੀਆਂ ਜੇਲ੍ਹਾਂ ਦੇ ਵਿੱਚ ਆਪਣੀ ਜ਼ਿੰਦਗੀ ਦੇ, ਆਪਣੇ ਸਰੀਰ ਦੇ ਹੱਡ ਗਾਲ ਲਏ, ਉਹਨਾਂ ਨੇ ਅੰਗਰੇਜ਼ਾਂ ਨਾਲ ਕੋਈ ਸਮਝੌਤਾ ਨਹੀਂ ਕੀਤਾ, ਢਾਈ ਢਾਈ ਫੁੱਟ ਦੇ ਪਿੰਜਰਿਆਂ ਦੇ ਵਿੱਚ ਕੈਦ ਰਹੇ। ਪਰ ਅੱਜ ਸਮੇਂ ਦੀਆਂ ਸਰਕਾਰਾਂ ਨੇ ਸਾਡੇ ਇਤਿਹਾਸ ਦੇ ਉਹਨਾਂ ਸ਼ਹੀਦਾਂ ਨੂੰ ਸਾਡੀ ਨੌਜਵਾਨ ਪੀੜ੍ਹੀ ਕੋਲੋਂ ਖੋਹ ਲਿਆ, ਉਹ ਇਤਿਹਾਸ ਅਣਗੌਲਿਆ ਰਹਿ ਗਿਆ। ਅੱਜ ਇਲਾਕੇ ਦੇ ਲੋਕਾਂ ਨੇ ਇਕੱਠੇ ਹੋ ਕੇ ਉਸ ਇਤਿਹਾਸ ਨੂੰ ਜੋ ਦੱਬਿਆ ਪਿਆ ਸੀ, ਉਹਨੂੰ ਦੁਬਾਰਾ ਖੜਾ ਕਰਕੇ ਉਸ ਨੂੰ ਕੱਢਿਆ ਤੇ ਅੱਜ ਉਹ ਯਾਦਗਾਰ ਬਣਾਈ ਜਾ ਰਹੀ ਆ, ਤਾਂ ਜੋ ਸਾਡੀ ਨੌਜਵਾਨ ਪੀੜ੍ਹੀ ਹੈ ਜਿਹੜੀ ਇਹਨਾਂ ਸ਼ਹੀਦਾਂ ਤੋਂ ਪ੍ਰੇਰਣਾ ਲੈ ਸਕੇ ਤੇ ਜਿਹੜੇ ਅਗਲੇ ਸੰਘਰਸ਼ ਨੇ ਉਹਨਾਂ ਦੇ ਵਿੱਚ ਸਾਡੇ ਜਿਹੜੇ ਸ਼ਹੀਦ ਨੇ, ਇਹ ਆਜ਼ਾਦੀ ਘੁਲਾਟੀਏ ਨੇ ਜਿਹੜੇ, ਉਹ ਸਾਡੇ ਨਾਲ ਤੁਰਦੇ ਹੋਏ ਮਹਿਸੂਸ ਕਰਨ। ਇਸ ਕਰਕੇ ਇੱਕ ਯਾਦਗਾਰ ਆ ਜਿਹੜੀ ਅੱਜ ਇੱਥੇ ਕੰਮ ਸ਼ੁਰੂ ਹੋ ਰਿਹਾ ਤੇ ਇਲਾਕੇ ਨੂੰ ਵੀ ਬੇਨਤੀ ਕਰਦੇ ਆ ਕਿ ਯਾਦਗਾਰ ਦੇ ਵਿੱਚ ਹਰ ਬੰਦਾ ਸਿਆਸੀ ਪੱਧਰ ਤੋਂ ਉੱਪਰ ਉੱਠ ਕੇ ਇਹਦੀ ਜਿਹੜੀ ਯਾਦਗਾਰ ਦੇ ਵਿੱਚ ਆਪਣੀ ਸਹਾਇਤਾ ਕਰੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।